ਹਰਿਆਣਾ ਸਰਕਾਰ ਨੇ ਵੀ ਹੁਣ ਆਪਣੇ ਮੁਲਾਜ਼ਮਾਂ ਨੂੰ ਦੋ ਫੀਸਦ ਹੋਰ ਡੀਏ ਦੀ ਕਿਸ਼ਤ ਦੇਣ ਦਾ ਫੈਸਲਾ ਲੈ ਲਿਆ। ਬਕਾਇਦਾ ਇਹਦੇ ਸਬੰਧ ਵਿੱਚ ਹਰਿਆਣਾ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਹੈ ਔਰ ਇੱਕ ਜਨਵਰੀ ਦੋ ਹਜ਼ਾਰ ਪੱਚੀ ਤੋਂ ਹੁਣ ਹਰਿਆਣੇ ਦੇ ਮੁਲਾਜ਼ਮਾਂ ਨੂੰ ਦੋ ਫੀਸਦ ਵਾਧੂ ਡੀਏ ਮਿਲੇਗਾ, ਭਾਵ ਤਰਵੰਜਾ ਫੀਸਦ ਦੀ ਥਾਂ ਤੇ ਪਚਵੰਜਾ ਫੀਸਦ ਡੀਏ ਹਰਿਆਣੇ ਦੇ ਮੁਲਾਜ਼ਮਾਂ ਨੂੰ ਮਿਲੇਗਾ। ਦੂਸਰੇ ਪਾਸੇ ਜੇ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਮੁਲਾਜ਼ਮਾਂ ਨੂੰ ਫਿਲਹਾਲ ਕੇਵਲ ਬਿਆਲੀ ਫੀਸਦ ਡੀਏ ਮਿਲ ਰਿਹਾ ਔਰ ਪੰਜਾਬ ਦੇ ਮੁਲਾਜ਼ਮ ਜਿੱਥੇ ਪਹਿਲੋਂ ਕੇਂਦਰੀ ਮੁਲਾਜ਼ਮਾਂ ਤੋਂ ਤੇਰਾਂ ਫੀਸਦ ਘੱਟ ਡੀਏ ਲੈ ਰਹੇ ਸੀ, ਹੁਣ ਆਪਣੇ ਗੁਆਂਢੀ ਰਾਜ ਹਰਿਆਣੇ ਦੇ ਮੁਲਾਜ਼ਮਾਂ ਤੋਂ ਵੀ ਤੇਰਾਂ ਫੀਸਦ ਘੱਟ ਡੀਏ ਲੈਣਗੇ। ਔਰ ਖਾਸ ਕਰਕੇ ਉਹ ਯੂਟੀ ਚੰਡੀਗੜ੍ਹ ਜਿਹਦੇ ਮੁਲਾਜ਼ਮ ਕਿਸੇ ਵੇਲੇ ਮਰਨ ਵਰਤ ਰੱਖ ਕੇ, ਸੰਘਰਸ਼ ਕਰਕੇ, ਵੱਡੇ ਵੱਡੇ ਪ੍ਰਦਰਸ਼ਨ ਤੇ ਹੜਤਾਲਾਂ ਕਰਕੇ ਇੱਕੋ ਨਾਅਰਾ ਲਾਉਂਦੇ ਸੀ ਵੀ ਸਾਡੇ ਉੱਪਰ ਪੰਜਾਬ ਦੇ ਸਕੇਲ ਲਾਗੂ ਕੀਤੇ ਜਾਣ। ਅੱਜ ਯੁੱਗ ਐਦਾਂ ਬਦਲਿਆ, ਸਮਾਂ ਐਦਾਂ ਚੇਂਜ ਹੋਇਆ ਵੀ ਅੱਜ ਯੂਟੀ ਚੰਡੀਗੜ੍ਹ ਦੇ ਮੁਲਾਜ਼ਮਾਂ ਨੂੰ ਵੀ ਪਚਵੰਜਾ ਫੀਸਦ ਡੀਏ ਮਿਲ ਰਿਹਾ ਤੇ ਪੰਜਾਬ ਪਛੜ ਗਿਆ, ਯੂਟੀ ਚੰਡੀਗੜ੍ਹ ਦੇ ਮੁਲਾਜ਼ਮਾਂ ਤੋਂ ਵੀ ਤੇਰਾਂ ਫੀਸਦ ਪਿੱਛੇ, ਭਾਵ ਪਚਵੰਜਾ ਫੀਸਦ ਡੀਏ ਚੰਡੀਗੜ੍ਹ ਦੇ ਮੁਲਾਜ਼ਮਾਂ ਨੂੰ ਮਿਲ ਰਿਹਾ ਤੇ ਪੰਜਾਬ ਦੇ ਮੁਲਾਜ਼ਮਾਂ ਨੂੰ ਬਿਆਲੀ ਫੀਸਦ ਡੀਏ ਮਿਲ ਰਿਹਾ। ਗੱਲ ਇੱਥੇ ਹੀ ਖਤਮ ਨਹੀਂ ਹੋਈ। ਪੰਜਾਬ ਦੇ ਮੁਲਾਜ਼ਮਾਂ ਨੂੰ ਪਿਛਲੀਆਂ ਕਈ ਡੀਏ ਦੀਆਂ ਕਿਸ਼ਤਾਂ ਦਾ ਏਰੀਅਰ ਵੀ ਪੈਂਡਿੰਗ ਆ। ਇੱਕ ਜੁਲਾਈ ਦੋ ਹਜ਼ਾਰ ਇੱਕੀ ਤੋਂ ਲੈ ਕੇ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਤੱਕ ਜਿਹੜਾ ਡੀਏ ਦੀਆਂ ਕਿਸ਼ਤਾਂ ਦਾ ਕੱਲਾ ਏਰੀਅਰ ਹੈ ਉਹ ਇਕਤਾਲੀ ਸੌ ਉਨਤਾਲੀ ਕਰੋੜ ਰੁਪਇਆ ਪੈਂਡਿੰਗ ਹੈ, ਭਾਵ ਪੰਜਾਬ ਸਰਕਾਰ ਦੇ ਖਾਤੇ 'ਚ ਹੈ ਜਿਹੜਾ ਹਾਲੇ ਪੰਜਾਬ ਦੇ ਮੁਲਾਜ਼ਮਾਂ ਨੂੰ ਮਿਲਣਾ। ਵੈਸੇ ਏਰੀਅਰ ਪੱਖੋਂ ਤੇ ਪੰਜਾਬ ਦੇ ਮੁਲਾਜ਼ਮ ਬੁਰੀ ਤਰ੍ਹਾਂ ਪਛੜੇ ਨੇ। ਟੋਟਲ ਪੰਜਾਬ ਸਰਕਾਰ ਦੇ ਅੰਕੜੇ ਨੇ ਵੀ ਅਠਾਰਾਂ ਹਜ਼ਾਰ ਦੋ ਸੌ ਅਠਾਈ ਕਰੋੜ ਰੁਪਈਆ ਏਰੀਅਰ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਸਰਕਾਰ ਕੋਲ ਪੈਂਡਿੰਗ ਹੈ, ਜਿਹਦੇ ਵਿੱਚ arrear of leave encashment retiree pensioner ਦਾ ਤਿੰਨ ਸੌ ਪੰਤਾਲੀ ਕਰੋੜ ਰੁਪਏ, ਇਸੇ ਤਰ੍ਹਾਂ arrear of revised pay of government employee ਪਚਵੰਜਾ ਸੌ ਅਠਾਸੀ ਕਰੋੜ ਰੁਪਏ, ਇਸੇ ਤਰ੍ਹਾਂ arrear of revised pension of pensioners ਬਹੱਤਰ ਸੌ ਛਪੰਜਾ ਕਰੋੜ ਰੁਪਏ ਔਰ arrear of pay pension revision U G C ਸਕੇਲ ਨੌਂ ਸੌ ਕਰੋੜ ਰੁਪਇਆ। ਔਰ ਇਹ ਟੋਟਲ ਫਿਗਰ ਜਿਹੜੀ ਹੈ ਚੌਦਾਂ ਹਜ਼ਾਰ ਉਨਾਨਵੇਂ ਕਰੋੜ ਰੁਪਇਆ ਬਣਦੀ ਹੈ ਏਰੀਅਰ ਦੀ। ਤੇ ਜੇ ਇਹਦੇ ਵਿੱਚ ਐਡ ਕਰ ਲਈਏ ਇੱਕ ਜੁਲਾਈ ਦੋ ਹਜ਼ਾਰ ਇੱਕੀ ਤੋਂ ਲੈ ਕੇ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਤੱਕ arrear of D A D R of government employee pensioner ਇਕਤਾਲੀ ਸੌ ਉਨਤਾਲੀ ਰੁਪਏ ਤੇ ਪੂਰੇ ਅਠਾਰਾਂ ਹਜ਼ਾਰ ਦੋ ਸੌ ਅਠਾਈ ਕਰੋੜ ਰੁਪਏ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰ ਦਾ ਏਰੀਅਰ ਪੈਂਡਿੰਗ ਹੈ। ਭਾਵੇਂ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਵੀ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਪੈਨਸ਼ਨਰ ਨੂੰ ਔਰ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਮੁਲਾਜ਼ਮਾਂ ਨੂੰ ਬਿਆਲੀ ਤੇ ਛੱਤੀ ਕਿਸ਼ਤਾਂ ਵਿੱਚ ਏਰੀਅਰ ਦਿੱਤਾ ਜਾਊਗਾ। ਇੱਕ ਮਈ ਨੂੰ ਉਹ ਉਹਦਾ ਪਹਿਲੀ ਕਿਸ਼ਤ ਰਿਲੀਜ਼ ਹੋਏਗੀ, ਪਰ ਟੁੱਟਵੇਂ ਢੰਗ ਨਾਲ ਅਠਾਈ ਹਜ਼ਾਰ ਦੋ ਸੌ ਅਠਾਈ ਅਠਾਰਾਂ ਹਜ਼ਾਰ ਦੋ ਸੌ ਅਠਾਈ ਕਰੋੜ ਏਰੀਅਰ ਵਿੱਚੋਂ ਚੌਦਾਂ ਹਜ਼ਾਰ ਉਨਾਨਵੇਂ ਕਰੋੜ ਰੁਪਏ ਦਾ ਏਰੀਅਰ ਜਿਹੜਾ ਕਿਸ਼ਤਾਂ 'ਚ ਦੇਣ ਕਾਰਨ ਮੁਲਾਜ਼ਮ ਇਹ ਮੰਗ ਕਰਦੇ ਆ ਰਹੇ ਨੇ ਵੀ ਉਹਨਾਂ ਨੂੰ ਸਾਨੂੰ ਇੱਕੋ ਕਿਸ਼ਤ ਵਿੱਚ ਜਿਹੜਾ ਏਰੀਅਰ ਦਿੱਤਾ ਜਾਵੇ। ਪਰ ਕੁੱਲ ਮਿਲਾ ਕੇ ਗੱਲ ਮੁੱਕਦੀ ਇਹ ਹੈ ਵੀ ਹੁਣ ਪੰਜਾਬ ਦੇ ਮੁਲਾਜ਼ਮਾਂ ਨੂੰ ਹਰਿਆਣੇ ਤੇ ਯੂਟੀ ਚੰਡੀਗੜ੍ਹ ਤੋਂ ਤੇਰਾਂ ਫੀਸਦ ਡੀਏ ਘੱਟ ਮਿਲੇਗਾ।